ਹੈ, ਆਗਿਆ ਦੇ ਵਿੱਚ ਚੱਲਣਾ ਹੈ। ਪਾਤਸ਼ਾਹ ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ। ਸਮਾਂ ਨਹੀਂ ਦੇਖਣਾ ਕਿ ਹੋ ਸਕਦਾ ਹੈ ਕਿ ਪਾਤਸ਼ਾਹ ਨੇ ਆਗਿਆ ਉਹ ਟਾਈਮ ਤੇ ਕੀਤੀ ਕਿ ਜਿਸ ਵੇਲੇ ਤੇਰੇ ਤੇ ਅੱਤ ਦੀ ਬਿਪਤਾ ਹੋਵੇ, ਜਾਂ ਹੁਕਮ ਉਸ ਵੇਲੇ ਕੀਤਾ ਹੈ ਕਿ ਜਿਸ ਵੇਲੇ ਤੇਰੇ ਘਰ ਦੇ ਵਿੱਚ ਅਤਿਅੰਤ ਖੇੜਾ ਹੋਵੇ। ਠੀਕ ਹੈ ਨਾ ਜੀ? ਜਿਸ ਤਰ੍ਹਾਂ ਭਾਈ ਜੋਗਾ ਸਿੰਘ ਨੂੰ ਲਾਵਾਂ ਲੈਂਦਿਆਂ ਹੁਕਮ ਕਰ ਦਿੱਤਾ ਸੀਗਾ। ਇਹ ਹੈ ਕਿ ਕਿਸ ਵੇਲੇ ਹੁਕਮ ਆਉਣਾ, ਇਹਦੇ ਬਾਰੇ ਤੇ ਅਸੀਂ ਕੁਛ ਨਹੀਂ ਕਹਿ ਸਕਦੇ, ਇਹ ਤਾਂ ਸਤਿਗੁਰਾਂ ਦੀ ਮਰਜ਼ੀ ਹੈ। ਉਹਨਾਂ ਨੂੰ ਸਭ ਕੁਛ ਦਿਸ ਰਿਹਾ ਹੈ। ਹੁਣ ਇਹਨਾਂ ਦੇ ਘਰ 'ਚ ਖੁਸ਼ੀ ਹੈ, ਹੁਣ ਇਹਨਾਂ ਦੇ ਘਰ ਦੇ ਵਿੱਚ ਗਮੀ ਹੈ, ਹੈ ਨਾ? ਇਹ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਆਗਿਆ ਦੇ ਵਿੱਚ ਚੱਲਣਾ ਹੈ, ਨਾ ਕਿ ਅਸੀਂ ਖੁਸ਼ੀ ਤੇ ਗਮੀ ਦੇ ਸਮੇਂ ਅਨੁਸਾਰ ਚੱਲਣਾ ਹੈ ਕਿ ਕਿਹੋ ਜਿਹਾ ਮੇਰੇ ਉੱਤੇ, ਹੈ ਨਾ ਜੀ? ਤੋ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਸੋਗ ਹਰਖ ਨਹੀਂ ਜਾਣਿਓ। ਤੂੰ ਇਹ ਨਹੀਂ ਮਨ ਦੇ ਵਿੱਚ ਜਨਾਉਣਾ ਕਿ ਅੱਜ ਮੇਰੇ ਗਮੀ ਹੈ ਤੇ ਅੱਜ ਦਾ ਦਿਨ ਸਾਡੇ ਘਰ ਆਹ ਪ੍ਰੋਗਰਾਮ ਖੁਸ਼ੀ ਦਾ ਹੈ। ਤੂੰ ਦੋਨਾਂ ਤੋਂ ਉੱਚਾ ਉੱਠ ਜਾ ਤੇ ਤੂੰ ਇਹ ਦੇਖ ਕਿ ਮੇਰੇ ਗੁਰੂ ਦੀ ਆਗਿਆ, ਮੇਰੇ ਗੁਰੂ ਦਾ ਹੁਕਮ ਕੀ ਹੈ, ਹੈ ਨਾ ਜੀ? ਤੋ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਜੋ ਜੋ ਹੁਕਮ, ਜੋ ਜੋ ਆਗਿਆ ਹੋਈ ਹੈ ਸਾਹਿਬ ਕੀ, ਸੋ ਮਾਥੈ ਲੈ ਮਾਨਿਓ, ਹੈ ਨਾ ਜੀ? ਬਸ ਜਿਸ ਵੇਲੇ ਕੋਈ ਹੁਕਮ ਹੁੰਦਾ, ਜਿੱਦਾਂ ਆਮ ਅਸੀਂ ਕਹਿ ਦਿੰਦੇ ਹਾਂ ਕਿ ਸਿਰ ਮੱਥੇ ਹੈ, ਸੱਤ ਹੈ ਸੱਚੇ ਪਾਤਸ਼ਾਹ, ਹੈ ਨਾ ਜੀ? ਤੋ ਉਸ ਨੂੰ ਦੂਸਰਾ ਸ਼ਬਦ ਤੇ ਕਦੀ ਜ਼ੁਬਾਨ ਤੇ ਹੋਵੇ ਹੀ ਨਾ। ਇਹ ਹੈ ਕਿ ਸਾਡਾ ਆਨੰਦ ਤੱਕ ਕਿਸ ਤਰ੍ਹਾਂ ਦੇ ਨਾਲ ਪਹੁੰਚਣਾ ਹੈ, ਉਹਦੇ ਹੁਕਮ ਤੋਂ ਬਿਨਾਂ ਤਾਂ ਆਨੰਦ ਨਹੀਂ ਨਾ ਆ ਸਕਦਾ ਹੈ। ਤੋ ਇਸ ਤਰ੍ਹਾਂ ਦੇ ਨਾਲ ਪਾਤਸ਼ਾਹ ਜੀ ਸਾਨੂੰ ਕਿ ਜਿਹੜੀ ਪਰਮੇਸ਼ਰ ਦੀ ਆਗਿਆ ਹੈ, ਇਹ ਕੀ ਹੈ? ਆਤਮ ਹਿਤਾਵੇ। ਮੇਰੀ ਇਹ ਨਹੀਂ ਕਿ ਬਾਹਰ ਮੁਖੀ ਗੱਲ ਨਾ ਮੈਂ ਕਦੀ ਵੀ ਕਰਾਂ, ਤੇਰੀ ਆਗਿਆ ਦੇ ਵਾਸਤੇ, ਤੇਰੇ ਹੁਕਮ ਦੇ ਵਾਸਤੇ ਸੱਚੇ ਪਾਤਸ਼ਾਹ ਇਹ ਮੇਰੀ ਆਤਮਾ ਦੇ ਵਿੱਚੋਂ ਆਵਾਜ਼ ਉੱਠੇ ਔਰ ਇਤਨਾ ਤੇਰੀ ਆਗਿਆ, ਇਤਨਾ ਤੇਰੇ ਹੁਕਮ ਦੇ ਨਾਲ ਮੈਨੂੰ ਪ੍ਰੇਮ ਹੋ ਜਾਵੇ ਔਰ ਉਹ ਆਵਾਜ਼ ਦੇ ਵਿੱਚੋਂ ਮਿਲਦਿਆਂ ਮੇਰੇ ਅੰਦਰ ਰਸ ਉਤਪੰਨ ਹੋਵੇ ਕਿ ਮੇਰੇ ਗੁਰੂ ਦਾ ਹੁਕਮ ਮੈਨੂੰ ਆਇਆ, ਗਰੀਬ ਨੂੰ, ਇੰਨਿਆਂ ਨੂੰ ਛੱਡ ਕੇ, ਹੈ ਨਾ ਜੀ? ਪ੍ਰਭ ਕੀ ਆਗਿਆ ਮਾਨੈ ਮਾਥੈ, ਇਹ ਬਿਲਕੁਲ ਸਿਰ ਮੱਥੇ ਮੰਨਣ ਵਾਲੀ ਵਸਤੂ ਹੈ ਕਿ ਪ੍ਰਭ ਕੀ ਆਗਿਆ ਮਾਨੇ ਮਸਤੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਹੈ ਨਾ ਜੀ? ਬਸ ਜਿਸ ਕੀ ਬਸ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੈ ਮਾਥੈ।